सर अपना नाम बताइए टोनी बंसल बेटे का क्या नाम है वंश कितने उम्र थी, थी उनकी उनकी दस महीने की थी जी तो क्या आपने अब क्या किया अंगदान किए उसकी तरीके से अंग भी दान किए हैं और उसकी बॉडी भी डोनेट की है जी जी, जी।, जी। तो कहाँ से आपको प्रेरणा मिली कि किस तरीके से डोनेट करना चाहिए क्योंकि तो इस समय तो वैसे नाजुक स्थिति परिवार की है हमारे गुरुजी हैं डेरा सिसर सोडा सिरसा हरियाणा डॉक्टर संत गुरमीत राम सिंह जी हिंसा जी उनकी प्रेरणा के अनुसार ही हम ये बॉडी डोनेट की है हुआ क्या था कैसे डेथ कैसे हुई थी जय सुबह 9:00 बजे का आसपास 9:00 बजे का टाइम था जी नहाला दो नहराल नहलाया था उसको जी नहला के कपड़े डाल रहे थे वरनाला तनेलाते हाथ से निकल कपड़े डालते वो निकल गया उससे क्या क्या लोगों को मैसेज देना चाहते हो कि कि आपने भी डोनेट किया है है कि किस तरीके से मदद की जा सकती हम तो लोगों में सभी को यही बात बोलेंगे जी देखो जाने वाला जी है कोई भी है मालिक का जी है वो तो मालिक ले गया मगर सभी जे अगर उसका कोई भी शरीर है पार्ट्स हैं उसमें डोनेट करने वाले वो डोनेट करने चाहिए क्यों उससे भी हजारों जिंदगियां बच सकती हैं हजारों जिंदगियां बचेंगी और आगे से आगे

तो क्या उससे, क्या रहे है? उससे जो बेनिफिट होगा वो होगा जो एंड ऑर्गन स्टेज फेलियर के जो पेशेंट्स होते हैं एंड किडनी खराब हो गई हैं उन पेशेंट्स को एक न्यू लीज ऑफ लाइफ मिल जाती है कि उनका जब ट्रांसप्लांट होगा दे अ बेटर लाइफ विदाउट डायलिसिस और विदाउट थोड़ी सी कम दवाइयों के साथ दवाइयाँ उनको खाने पड़ेंगी बट तो स्टिल better life हो जाएगी उनकी ਕੈਮਿਸਟਸ ਦੇਣਾ ਚਾਹੀਏਗਾ ਨਾ ਡੋਨੇਟ ਕਰਨਾ ਚਾਹੀਏ ਇਸ ਤਰੀਕੇ ਦੇਖਿਏ ਬਿਲਕੁਲ ਡੈਫੀਨੇਟਲੀ ਦੇਖਿਏ ਜੋ ਇਨ ਅੰਗ ਮਤਲਬ ਫੇਲਿਅਰਸ ਦੇ ਜੋ पेशेंट्स जूझ रहे होते हैं उनके लिए सिर्फ एक सेकेंड चांस ऑफ लाइफ एक ट्रांसप्लांट रहता है तो ट्रांसप्लांट तभी पॉसिबल है अगर कोई डोनेट करेगा अगर कोई डोनेट नहीं करेगा तो उनकी लाइफ को नहीं बचाया जा सकता है तो एक महान काम किया जा सकता है अंगदान करके अंग ने ये महान काम किया है कि इसे जान बिल, बचाएंगे। बिल्कुल जी देखिए इतना छोटा बच्चा और इतनी छोटी अपनी छोटी सी जिंदगी में इतना बड़ा काम करके गया है इससे तो पूरी सबको पूरी दुनिया को प्रोत्साहन लेना चाहिए और इस काम के लिए आगे आना चाहिए ਉਹ ਜਨਾਬ ਜੀ ਦਾ ਸਰੀਰਾਨਕੀ ਪੁੱਛਣਾ ਚਾਹੁੰਦੇ ਇਹਦੇ ਬਾਰੇ ਹਾਂਜੀ ਇਹ ਛੋਟੇ ਬੱਚੇ ਜਿਹੜਾ ਕਿ 11 ਮਹੀਨਿਆਂ ਦਾ ਸੀ ਵਾਂਸ਼ਵਾਂਸਨ ਨੇ ਸਾਡੇ ਸ਼ਹਿਰ ਦੇ ਵਿੱਚ ਟੋਨੀ ਬਾਂਸਲ ਦੇ ਘਰੇ ਜਨਮ ਲਿਆ ਪਰ ਬੱਚੇ ਨੇ 11 ਮਹੀਨੇ ਵਿੱਚੋਂ ਫਿਜ਼ੀਕਲ ਕਾਰਨਾਂ ਦੇ ਨਾਲ ਸਰੀਰ ਤਿਆਗ ਦਿੱਤਾ ਤੇ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਇਹ ਇੱਕ ਅਜੇ ਹੀ ਮਹਾਨ ਆਤਮਾ ਸੀ ਜਿਹੜੀ ਕਿ ਪਹਿਲਾਂ 5 ਬੱਚਾ ਨੂੰ ਜ਼ਿੰਦਗੀ ਦੇ ਚੁੱਕੀ ਹੈ ਤੇ ਇਸ ਤੋਂ ਬਾਅਦ ਰਿਸਰਚ ਦੇ ਜਰੀਏ ਇਹਨੂੰ ਪੀਜੀਆਈ ਦੇ ਵਿੱਚ ਭੇਜਿਆ ਜਾ ਰਿਹਾ ਦੇਖੋ ਇਹਦੇ ਸਰੀਰ ਨੂੰ ਤਾਂ ਉੱਥੇ ਰਿਸਰਚ ਦੇ ਜਰੀਏ ਪਤਾ ਨਹੀਂ ਇਹ ਕਿੰਨੇ ਹੋਰ ਬੱਚਾ ਨੂੰ ਜ਼ਿੰਦਗੀ ਦੰ ਕਰੂਗਾ ਤਾਂ ਬਹੁਤ ਵੱਡਾ ਮਾਵਾਪਾਂ ਦਾ ਵੀ ਦਿਲ ਤੇ ਪੱਥਰ ਰੱਖ ਕੇ ਇਹ ਬਹੁਤ ਵੱਡਾ ਪਰਉਪਕਾਰ ਦਾ ਕੰਮ ਹੈ ਜਿਹੜਾ ਕਿ ਇਹ ਪਰਉਪਕਾਰ ਦਾ ਰਸਤਾ ਸਾਡੇ ਪਰਮ ਪਿਤਾ ਰਾਮ ਰਹੀਮ ਜੀ ਨੇ ਦਿਖਾਇਆ ਤੇ ਉਹਨਾਂ ਦਾ ਇਹ ਬਹੁਤ ਹੀ ਸ਼ਲਾਗਾ ਯੋਗ ਕਦਮ ਹੈ ਕਿ ਸਰੀਰਦਾਨ ਕਰਵਾ ਕੇ ਹੋ ਲੋਕਾਈ ਨੂੰ ਦਾਨ ਦੇਣਾ ਚਾਹੁੰਦੇ ਨੇ ਜੀਵਨਦਾਨ ਦੇਣਾ ਚਾਹੁੰਦੇ ਨੇ ਤੇ ਮੈਂ ਤਾਂ ਇਹੀ ਕਹਾਂਗੀ ਕਿ ਇਸ ਤੋਂ ਵੱਡਾ ਪਰਉਪਕਾਰ ਦਾ ਕੰਮ ਹੋਰ ਕੋਈ ਨਹੀਂ ਇੱਕ ਸਾਡਾ ਬੱਚਾ ਤਾਂ ਚਲਿਆ ਗਿਆ ਬੇਸ਼ੱਕ ਪਰ ਉਹ ਨਾਲ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨੂੰ ਜੀਵਨ ਦੇਊਗਾ ਤਾਂ ਮੈਂ ਇਸ ਕੰਮ ਦੀ ਬਹੁਤ ਜ਼ਿਆਦਾ ਜਿੰਨੀ ਕੈਲੀ ਆਪਾਂ ਤੇ ਹੈਗਾ ਤਾਂ ਇਹ ਦੇਖੋ ਫੈਸਲਾ ਲੈਣਾ ਬਹੁਤ ਔਖਾ ਪਰ ਮਾਪਾ ਬੰਨੋ ਇਹ ਬਹੁਤ ਵੱਡਾ ਆਗਦਾ ਮਹਾਨ ਫੈਸਲਾ ਕਿਵੇਂ ਜਿਹੜਾ ਹੈਗਾ ਜੇ ਪੂਰੀ ਪ੍ਰਕਿਰਿਆ ਬਾਰੇ ਦੱਸੋ ਡੇਰਾ ਸੱਚਾ ਸੋਧਾ ਦੀਆਂ ਸਖਿਆਾਂਾਂ ਬਾਰੇ ਵੀ ਪੂਰਾ ਵਿਸਥਾਰ ਦੇ ਵਿੱਚ ਸਮਝਾ ਦਿਓ ਬੰਦਨ ਸਤਿਗੁਰੂ ਤੇ ਰਹੀ ਆਸਰਾ ਮੇਰਾ ਨਾਮ ਗੁਰਵਿੰਦਰ ਸਿੰਘ ਇੰਸਾ ਪਿੰਡ ਲੇਲਕਲਾ ਬਲਾਕ ਲੇਰਾਗਾਗਾ ਜੋ ਕਿ ਮੈਂ 85 ਮੈਂਬਰ ਦੀ ਇਸ ਬਲਾਕ ਦੇ ਵਿੱਚ ਸੇਵਾ ਕਰਦਾ ਜੋ ਮੇਰੀ ਜਿੰਨੀ ਕ ਟਾਈਮ ਤੋਂ ਮੈਂ ਇਹ ਸੇਵਾ ਕਰਦਾ ਉਦੋਂ ਦਾ ਜੋ ਮੇਰਾ ਐਕਸਪੀਰੀਅੰਸ ਹੈ ਜੋ ਮੈਂ ਦੇਖਿਆ ਹੁਣ ਤੱਕ ਅਸੀਂ ਸਾਡੇ ਬਲਾਕ ਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਵੀ 28 ਜੋ ਸਰੀਰਦਾਨ ਹੋ ਚੁੱਕੇ ਨੇਗੇ ਜੋ ਇਹ ਸਰੀਰਦਾਨ ਲੈ ਰਹੇਗਾ ਬਲਾਕ ਦਾ 29ਵਾਂ ਸਰੀਰਦਾਨ ਤੀ ਇਹ ਸਰੀਰਦਾਨ ਇੱਕ ਅਜਿਹਾ ਸਰੀਰਦਾਨ ਹੈ ਜੀ ਬਾਕੀ ਸਰੀਰਦਾਨਾਂ ਦੇ ਵਿੱਚੋਂ ਇਕੱਲੇ ਡਾਕਟਰ ਹੀ ਜੋ ਆਪਾਂ 40 ਡਾਕਟਰ ਕਹਿੰਦੇ ਆ ਵੀ ਤਿਆਰ ਹੁੰਦੇ ਸੀ ਪਰ ਜੋ ਇਹ ਅੱਜ ਸਰੀਰਦਾਨ ਕੀਤਾ ਗਿਆ ਜੋ ਨਿੱਕੇ ਜਿਹੇ ਬੱਚੇ ਦਾ ਵੰਸ ਬੰਸਲ ਦਾ ਉਸ ਦੇ ਪਿਤਾ ਟੋਨੀ ਬਾਸਲ ਤੇ ਉਸ ਦੇ ਦਾਦਾ ਜੀ ਗੁਲਜਾਰੀ ਲਾਲ ਕਾਕਾ ਜੀ ਜੋ ਸਾਡੇ ਬਲੌਗ ਦੇ ਵਿੱਚ ਬਹੁਤ ਸਮੇਂ ਤੋਂ ਸੇਵਾ ਕਰਦੇ ਨੇ ਜੋ ਟੋਨੀ ਬਾਸਲ ਜੀ ਨੇ ਉਹ ਡੇਰੇ ਸੱਚੇ ਸੋਧ ਦੀ ਇੱਕ ਮਹਿਮਤ ਦੇ ਦਿੱਤਾ ਭਗਤ ਜੋਦਾ ਵੀ ਬਣੇ ਤਾਂ ਜੋ ਅੱਜ ਉਹਨਾਂ ਦਾ ਬੱਚਾ ਸੀ ਪਹਿਲਾਂ ਵੀ ਬਹੁਤ ਵੱਡੀ ਉਹਨਾਂ ਦੀ ਜੋ ਇੱਕ ਸੇਵਾ ਸੀ ਪਰ ਜੋ ਉਹਦਾਂ ਨੇ ਅੱਜ ਕੀਤਾ ਉਹ ਕਹਿਣ ਸੰ ਤੋਂ ਪਰੇ ਹੈ ਕਿਉਂਕਿ ਬਾਕੀ ਸਰੀਰਾਂ ਤੋਂ ਸਿਰਫ ਕੱਲੇ ਡਾਕਟਰੀ ਪਿਆਰ ਹੁੰਦੇ ਸੀ ਪਰ ਅੱਜ ਇਹ ਬੱਚਾ ਪੰਜ ਨਵੀਆਂ ਜ਼ਿੰਦਗੀਆਂ ਵੀ ਬਚਾ ਕੇ ਗਿਆ ਕਿਉਂਕਿ ਉਸ ਦੇ ਸਰੀਰ ਵਿੱਚੋਂ ਜੋ ਪੰਜ ਅੰਗ ਲੈ ਕੇ ਬੱਚਿਆਂ ਦੇ ਵਿੱਚ ਪਾਏ ਗਏ ਨੇ ਤੇ ਉਹ ਬੱਚਿਆਂ ਦੀਆਂ ਜੋ ਜ਼ਿੰਦਗੀਆਂ ਨੇ ਰੋਸ਼ਨ ਹੋਈਆਂ ਨੇ ਤੇ ਉਸ ਤੋਂ ਬਾਅਦ ਵੀ ਉਸ ਬਾਡੀ ਨੂੰ ਬੇਅਸਰ ਨਹੀਂ ਜਾਣ ਦਿੱਤਾ ਜੋ ਉਸ ਦੀ ਬਾਡੀ थी ਪਰਿਵਾਰ ਵੱਲੋਂ ਬਹੁਤ ਹੀ ਵੱਡਾ ਜੋ ਕਦਮ ਚੁੱਕਿਆ ਗਿਆ ਜੋ ਉਸ ਦੀ ਬਾਡੀ ਹੈ ਉਹਨੂੰ ਬੇਅਸਰ ਨਹੀਂ ਜਾਣ ਦਿੱਤਾ ਉਸ ਤੋਂ ਵੀ ਨਵੇਂ ਜੋ ਡਾਕਟਰ ਤਿਆਰ ਹੋਣਗੇ ਵੀ ਕਿਸ ਕਾਰਨ ਕਰਕੇ ਬੱਚੇ ਦਾ ਜੋ ਬ੍ਰੇਨ ਐ ਡੈੱਡ ਹੋਇਆ ਕਿਸ ਵਜਾ ਕਰਕੇ ਆਪਾਂ ਨੂੰ ਇਸ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਦਾਂ ਦਾ ਕੋਈ ਵੀ ਆਪਣੇ ਸਾਹਮਣੇ ਕਰਮ ਨਾ ਆਵੇ ਜੋ ਇਹ ਸਿੱਖਿਆ ਨੇ ਸਾਨੂੰ ਪੂਜਨੀਤ ਗੁਰੂ ਸੰਤ ਡਾਕਟਰ ਗ੍ਰਮੀਤ ਰਾਮਰੇਮ ਸਿੰਘ ਜੀ ਇਨਸਾ ਵੱਲੋਂ ਹੀ ਮਿਲਦੀਆਂ ਨੇ ਤਾਂ ਜੋ ਲੋਕ ਕਹਿੰਦੇ ਨੇ ਵੀ ਡੇਰੇ ਸੱਚ ਸੌਦੇ ਵਿੱਚ ਕੀ ਹੈ ਡੇਰੇ ਸੱਚੇ ਸੌਦੇ ਦੇ ਵਿੱਚ ਇਹੀ ਸਿੱਖਿਆ ਮਿਲਦੀਆਂ ਨੇ ਇਹੀ ਉੱਥੋਂ ਸਾਡੇ ਚ ਗੁਣ ਭਰੇ ਜਾਂਦੇ ਨੇ ਮਨਤਾ ਦੀ ਸੇਵਾ ਕਰਨਾ ਲੋਕਾਂ ਦਾ ਭਲਾ ਕਰਨਾ ਸਤਗੁਰ ਵੱਲੋਂ ਜੋ ਇਹ ਇੱਕ ਵਰਦੀ ਦਿੱਤੀ ਗਈ ਹੈ ਗ੍ਰੀਨ ਐਸ ਵੈਲਫੇਅਰ ਕਮੇਟੀ ਇਸ ਨੂੰ ਪਾ ਕੇ ਕਿਤੇ ਵੀ ਅੱਗ ਲੱਗ ਜਾਂਦੀ ਹੈ ਕਿਤੇ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਪਾਉਂਦੀ ਹੈ ਤਾਂ ਸਾਨੂੰ ਇੰਨਾ ਜज्ਬਾ ਮਿਲਦਾ ਹੈ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਮੁਸੀਬਤ ਤੋਂ ਕੋਈ ਡਰ ਨਹੀਂ ਲੱਗਦਾ ਤਾਂ ਸਾਨੂੰ ਵੱਤਵਤ ਇਹ ਹੁੰਦਾ ਵੀ ਕਿਸੇ ਦੀ ਜਾਨ ਬਚਾਈ ਜਾਵੇ ਕਿਸੇ ਦਾ ਭਲਾ ਕੀਤਾ ਜਾਵੇ ਦਨ ਦਨ ਸਤਗੁਰੂ ਤੇ ਰਹੀ ਰਸ